ਇਸ ਵਕਤ ਅਸੀਂ ਖੜੇ ਹਾਂ ਹਰਿਆਣੇ ਦੇ ਕੈਥਲ, ਜਿੱਥੇ ਕਿ Haryana ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਵੱਡਾ ਸਿੱਖ ਸੰਮੇਲਨ ਹੋਣ ਜਾ ਰਿਹਾ ਹੈ। ਇਸ ਮੌਕੇ ਸਾਡੇ ਨਾਲ ਮੌਜੂਦ ਨੇ Jagdish Singh Jhinda, ਜੋ ਕਿ Haryana ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੜੇ ਲੰਮੇ ਸਮੇਂ ਤੋਂ ਮੰਗ ਕਰ ਰਹੇ ਨੇ। ਆਓ ਉਹਨਾਂ ਨਾਲ ਵਾਰਤਾਲਾਪ ਕਰਦੇ ਹਾਂ। ਝੀਂਡਾ ਸਾਹਿਬ, ਤੁਹਾਨੂੰ ਕੀ ਜ਼ਰੂਰਤ ਪਈ Haryana ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੀ?
Haryana ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਰੂਰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾ ਚੰਗੇ ਪ੍ਰਬੰਧ ਹੋਣ ਕਰਕੇ ਅਤੇ ਹਰਿਆਣੇ ਦੇ ਸਿੱਖਾਂ ਨਾਲ ਲਗਾਤਾਰ ਅਣਦੇਖੀ ਕਰਨ ਕਰਕੇ ਹਰਿਆਣੇ ਦੇ ਸਿੱਖਾਂ ਨੇ ਮਹਿਸੂਸ ਕੀਤਾ ਕਿ ਹਰਿਆਣੇ ਦੇ ਸਿੱਖਾਂ ਨੂੰ ਗੁਲਾਮ ਬਣਾਇਆ ਜਾ ਰਿਹਾ ਹੈ, ਰਾਜਨੀਤਿਕ ਤੌਰ ਤੇ ਵੀ, ਧਾਰਮਿਕ ਤੌਰ ਤੇ ਵੀ, ਅਤੇ ਹਰਿਆਣੇ ਦੀ ਜੋ ਕਾਨੂੰਨ ਬਣਿਆ ਸੀ ਉਹ ਕਾਨੂੰਨ ਨੂੰ ਵੀ ਲਾਗੂ ਨਹੀਂ ਕੀਤਾ ਜਾ ਰਿਹਾ। ਤੇ ਇਸ ਕਰਕੇ ਹਰਿਆਣੇ ਦੇ ਸਿੱਖ ਚਾਹੁੰਦੇ ਸਨ ਕਿ ਸਾਡੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੇਗੀ ਤੇ ਸਾਨੂੰ ਹਰਿਆਣੇ ਦੇ ਸਿੱਖਾਂ ਨੂੰ ਆਜ਼ਾਦੀ ਮਿਲ ਸਕੇਗੀ, ਅਸੀਂ ਗੁਰੂ ਘਰਾਂ ਦਾ ਚੰਗਾ ਪ੍ਰਬੰਧ ਕਰ ਸਕਾਂਗੇ, ਉਹ ਸਕੂਲ ਕਾਲਜ ਇੱਥੇ ਖੋਲ੍ਹ ਸਕਾਂਗੇ, ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਪੰਜਾਬ ਵਿੱਚ ਖੋਲ੍ਹਦੀ ਰਹੀ ਹੈ।
ਹਰਿਆਣੇ ਦੇ ਸਿੱਖਾਂ ਨਾਲ ਕਿਹੋ ਜਿਹੇ ਵਿਤਕਰੇ ਕੀਤੇ ਗਏ SGPC ਵੱਲੋਂ?
ਪੰਜਾਬ ਦੇ ਵਿੱਚ 1966 ਤੋਂ ਬਾਅਦ 60 ਤੋਂ ਵੱਧ ਅਦਾਰੇ, ਐਜੂਕੇਸ਼ਨ, ਹਸਪੀਟਲ ਅਤੇ ਹੋਰ ਕਈ ਅਕੈਡਮੀਆਂ ਖੋਲ੍ਹੀਆਂ ਗਈਆਂ, ਪਰ ਹਰਿਆਣੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵੀ ਅਦਾਰਾ ਨਹੀਂ ਖੋਲ੍ਹਿਆ ਗਿਆ ਜਿਸ ਨਾਲ ਹਰਿਆਣੇ ਦੇ ਸਿੱਖਾਂ ਦੀ ਸਿੱਖਿਆ ਦਾ ਮਿਲ ਸਕੇ। ਅਤੇ ਜਿੰਨੇ ਗੁਰੂ ਘਰ ਸਨ ਉਹਨਾਂ ਵਿੱਚ ਸੇਵਾਦਾਰੀ ਪੰਜਾਬ ਦੇ ਲਾਏ ਜਾਂਦੇ ਸਨ, ਜਿੰਨੀ ਗੁਰੂ ਘਰਾਂ ਦੀ ਗੋਲਕ ਸੀ ਉਹ ਅੰਮ੍ਰਿਤਸਰ ਚਲੀ ਜਾਂਦੀ ਸੀ। ਅਤੇ ਹਰਿਆਣੇ ਦੇ ਸਿੱਖਾਂ ਨੂੰ ਕੇਵਲ ਤੇ ਕੇਵਲ ਗੁਰਦੁਆਰਿਆਂ ਵਿੱਚੋਂ ਲੰਗਰ ਤੇ ਕੜਾਹ ਪ੍ਰਸ਼ਾਦ ਤੋਂ ਬਿਨਾਂ ਅੱਜ ਤੱਕ ਕੁਝ ਵੀ ਪ੍ਰਾਪਤ ਨਹੀਂ ਹੋ ਸਕਿਆ।
ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੰਗ ਹੈ ਜੋ ਇਹ ਪੰਥਕ ਹਿੱਤ ਲਈ ਹੈ ਜਾਂ ਰਾਜਸੀ ਹਿੱਤ ਚਮਕਾਉਣ ਵਾਸਤੇ ਕੀਤੀ ਜਾ ਰਹੀ ਹੈ?
ਮੈਂ ਸਮਝਦਾ ਹਾਂ ਕਿ ਇਹ ਹਰਿਆਣਾ ਦੇ ਸਿੱਖਾਂ ਵਾਸਤੇ ਇੱਕ ਪੰਥਕ ਹਿੱਤ ਲਈ ਬੜੀ ਵੱਡੀ ਮੰਗ ਹੈ ਤੇ ਇਹ ਸਾਡੀ ਮੰਗ ਪੂਰੀ ਹੋਣ ਦੇ ਨਾਲ ਹਰਿਆਣੇ ਦੇ ਸਿੱਖਾਂ ਦੀ ਬੜੀ ਵੱਡੀ ਏਕਤਾ ਬਣੇਗੀ, ਭਾਈਚਾਰਾ ਵਧੇਗਾ ਤੇ ਹਰਿਆਣੇ ਦੇ ਸਿੱਖ ਇੱਕ ਪੰਥਕ ਦੇ ਤੌਰ ਤੇ ਇਹ ਵਿਚਰ ਸਕਣਗੇ।
SGPC ਪ੍ਰਧਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਝੀਂਡਾ ਜੀ ਹੁਣੀ ਕਾਂਗਰਸ ਦੇ ਹੱਥ ਠੋਕੇ ਨੇ, ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ?
ਮੈਂ ਸਮਝਦਾ ਹਾਂ ਕਿ ਅਵਤਾਰ ਸਿੰਘ ਮੱਕੜ ਜੀ ਗੁੰਮਰਾਹ ਕਰਨ ਤੋਂ ਇਲਾਵਾ ਉਹਨਾਂ ਕੋਲ ਹੋਰ ਕੋਈ ਗੱਲ ਨਹੀਂ। ਉਹਨਾਂ ਨੇ ਹੀ, ਇਹ ਪੰਜਾਬ ਦੇ ਲੀਡਰਾਂ ਨੇ ਹੀ 1966 ਦੇ ਵਿੱਚ ਇਹ ਇਸ ਦਾ ਕਾਨੂੰਨ ਬਣਾਇਆ ਸੀ ਤੇ ਅਤੇ 1966 ਕਾਨੂੰਨ ਬਣਾਉਣ ਤੇ ਜ਼ਿੰਮੇਵਾਰ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀ ਤੇ ਪੰਜਾਬ ਦੇ ਅਕਾਲੀ ਲੀਡਰ ਨੇ, ਜਿਨ੍ਹਾਂ ਰੀਆਰਗੇਨਾਈਜੇਸ਼ਨ ਐਕਟ 1966 ਦੇ 72 ਕਾਲਮ ਵਿੱਚ ਸਪਸ਼ਟ ਕੀਤਾ ਸੀ ਕਿ ਜਦੋਂ Haryana ਬਣੇਗਾ ਉਸ ਟਾਈਮ ਹਰਿਆਣੇ ਦੇ ਗੁਰਦੁਆਰਿਆਂ ਦਾ ਪ੍ਰਬੰਧ ਹਰਿਆਣੇ ਦੇ ਸਿੱਖ ਕਰਨਗੇ। ਇਹਦੇ ਜ਼ਿੰਮੇਵਾਰ ਉਹ ਨੇ ਤੇ ਇਲਜ਼ਾਮ ਇਹ ਸਾਡੇ ਉੱਤੇ ਲਾ ਰਹੇ ਨੇ। ਵੰਡ ਪਾਉਣ ਵਾਲੇ ਵੀ ਇਹ ਪੰਜਾਬ ਦੇ ਅਕਾਲੀ ਲੀਡਰ ਨੇ ਅਤੇ ਸ਼੍ਰੋਮਣੀ ਕਮੇਟੀ ਤੋੜਨ ਵਾਲੇ ਵੀ ਇਹ ਪੰਜਾਬ ਦੇ ਲੀਡਰ ਨੇ। ਅਸੀਂ ਤੇ ਕੇਵਲ ਇਹਨਾਂ ਦੇ ਬਣਾਏ ਹੋਏ ਕਾਨੂੰਨ ਨੂੰ ਅੱਜ ਲਾਗੂ ਕਰਵਾਉਣਾ ਚਾਹੁੰਦੇ ਹਾਂ ਤੇ Haryana ਸਰਕਾਰ ਉਸ ਕਾਨੂੰਨ ਨੂੰ ਸਾਡੀ ਮੰਗ ਦੇ ਉੱਤੇ Haryana ਸਰਕਾਰ 1966 ਦੇ ਕਾਨੂੰਨ ਨੂੰ ਅੱਜ ਲਾਗੂ ਕਰਨ ਜਾ ਰਹੀ ਹੈ। ਇਹ ਕੇਵਲ ਤੇ ਕੇਵਲ ਅਵਤਾਰ ਸਿੰਘ ਮੱਕੜ ਸਾਨੂੰ ਹਰਿਆਣੇ ਦੇ ਸਿੱਖਾਂ ਨੂੰ ਗੁਲਾਮ ਬਣਾ ਕੇ ਰੱਖਣ ਵਾਸਤੇ ਸੰਗਤਾਂ ਨੂੰ ਗੁੰਮਰਾਹ ਕਰਦਾ ਹੈ।
ਉਹਨਾਂ ਦਾ ਕਹਿਣਾ ਕਿ ਸਿੱਖ ਸ਼ਕਤੀ ਵੰਡੀ ਜਾਏਗੀ ਇਸ ਦੇ ਨਾਲ, ਵੱਖ-ਵੱਖ ਜਥੇਬੰਦੀਆਂ ਦਾ ਵੀ ਕਹਿਣਾ ਹੈ, ਤੁਹਾਡਾ ਕੀ?
ਮੈਂ ਕਹਿੰਦਾ ਅਵਤਾਰ ਸਿੰਘ ਮੱਕੜ ਆਪਣੇ ਪੰਜਾਬ ਦੀ ਸ਼ਕਤੀ ਨੂੰ ਸੰਭਾਲ ਕੇ ਰੱਖਣ, ਉਹਨਾਂ ਨੂੰ ਹਰਿਆਣੇ ਦੀ ਸ਼ਕਤੀ ਵੱਲ ਧਿਆਨ ਦੇਣ ਦੀ ਕੋਈ ਲੋੜ ਨਹੀਂ। ਵੰਡ ਤੇ ਉਹਨਾਂ ਉਸੇ ਦਿਨ ਹੀ ਦਿੱਤਾ ਜਦੋਂ ਪੰਜਾਬ ਤੇ ਹਰਿਆਣਾ ਵੱਖਰਾ ਕਰ ਦਿੱਤਾ ਗਿਆ ਤੇ ਹਰਿਆਣੇ ਦੇ ਸਿੱਖਾਂ ਨੂੰ ਵੱਖਰਿਆਂ ਕਰ ਦਿੱਤਾ ਗਿਆ। ਸ਼ਕਤੀ ਤਾਂ ਉਹਨਾਂ ਉਸੇ ਦਿਨ ਵੰਡ ਦਿੱਤੀ ਸੀ 1966 ਵਿੱਚ। ਹੁਣ ਤੇ ਅਸੀਂ ਇੱਕ ਸ਼ਕਤੀ ਹਰਿਆਣੇ ਦੀ ਨੂੰ ਇਕੱਠੀ ਕਰਨ ਤੇ ਤੁਲੇ ਹੋਏ ਹਾਂ। ਉਹ ਜੋ ਕੁਝ ਅਕਾਲ ਤਖਤ ਸਾਹਿਬ ਤੇ ਪਿਛਲੇ ਦਿਨੀ ਹੋਇਆ, ਉਹ ਇੱਕ ਬੜਾ ਮੰਦਭਾਗਾ ਸੀ ਤੇ ਜਿਸ ਤਰ੍ਹਾਂ ਅਨੇਕਾਂ ਜਥੇਬੰਦੀਆਂ ਅੱਜ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਹਨ, ਉਹ ਪੰਜਾਬ ਨੂੰ ਇਕੱਠਿਆਂ ਕਰਨ ਤੇ ਫਿਰ ਹਰਿਆਣੇ ਬਾਰੇ ਸੋਚ ਸਕਦੇ।